ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਇਹਨਾਂ ਦਿਨਾਂ ਵਿੱਚ ਹੁਣ ਜਿਹੜਾ ਬੈਕਟੀਰੀਆ ਲੀਫ ਬਲਾਈਟ ਆ, ਉਹਦਾ ਕਾਫੀ ਜ਼ਿਆਦਾ ਰੌਲਾ ਹੈ ਅਤੇ ਕਿਸਾਨ ਵੀਰ ਜਦੋਂ ਆਪਣੇ ਖੇਤ ਦੇ ਵਿੱਚ ਕੋਈ ਪ ਪੀਲੇ ਪੱਤੇ ਦੇਖਦੇ ਆ ਤਾਂ ਉਹਨੂੰ ਵੇਖ ਕੇ ਜਿਹੜਾ ਕਿਸਾਨ ਵੀਰ ਡਰ ਰਹੇ ਆ ਅਤੇ ਸੋਚ ਰਿਹਾ ਸ਼ਾਇਦ ਸਾਡੇ ਖੇਤ ਦੇ ਵਿੱਚ ਜਾਂ ਬਾਸਮਤੀ ਜਾਂ ਝੋਨੇ ਦੇ ਵਿੱਚ ਜਿਹੜਾ ਬੈਕਟੀਰੀਆ ਲੀਫ ਬਲਾਈਟ ਦਾ ਜਿਹੜਾ ਅਟੈਕ ਹੋ ਚੁੱਕਾ ਹੈ ਅਤੇ ਅੰਨ੍ਹੇਵਾਹ ਆਪਾਂ ਜਿਹੜੀਆਂ ਸਪਰੇਆਂ ਕੀਤੀ ਜਾ ਰਹੇ ਆ। ਅਤੇ ਕਿਸਾਨ ਭਰਾ, ਅੱਜ ਆਪਾਂ ਤੁਹਾਨੂੰ ਕਿਉਂਕਿ ਫੋਟੋਆਂ ਦੇ ਉੱਪਰ ਕਿਸਾਨ ਵੀਰਾਂ ਨੂੰ ਸਮਝ ਨਹੀਂ ਲੱਗਦੀ ਵੀ ਫੋਟੋ ਦੇ ਉੱਪਰ ਕਿੱਦਾਂ ਬਿਮਾਰੀ ਸ਼ੁਰੂ ਹੁੰਦੀ ਆ, ਆਪਾਂ ਅੱਜ ਤੁਹਾਨੂੰ ਦਿਖਾਉਣ ਵੀ ਅਸਲ ਦੇ ਵਿੱਚ ਬਿਮਾਰੀ ਪੱਤੇ ਦੇ ਉੱਪਰ ਆਪਾਂ ਲਾਈਵ ਹੀ ਤੁਹਾਨੂੰ ਦਿਖਾ ਦਿੰਦੇ ਵੀਡੀਓ ਦੇ ਵਿੱਚ ਵੀ ਅਸਲ ਦੇ ਵਿੱਚ ਬਿਮਾਰੀ ਜਦੋਂ ਸ਼ੁਰੂ ਹੁੰਦੀ ਉਦੋਂ ਪੱਤਾ ਕਿੱਦਾਂ ਦਾ ਹੁੰਦਾ, ਉਸ ਤੋਂ ਬਾਅਦ ਜਿਵੇਂ ਜਿਵੇਂ ਵੱਧਦੀ ਬਿਮਾਰੀ ਆਪਾਂ ਤਿੰਨਾਂ ਤਰੀਕਿਆਂ ਨਾਲ ਦੱਸਦੇ ਵੀ ਕਿਵੇਂ ਕਿਵੇਂ ਉਹ ਬਿਮਾਰੀ ਦੇ ਲੱਛਣ ਤੁਹਾਨੂੰ ਨਜ਼ਰ ਆਉਣਗੇ। ਤਾਂ ਜੇਕਰ ਇੱਦਾਂ ਦੇ ਲੱਛਣ ਨਜ਼ਰ ਆਉਂਦੇ ਤਾਂ ਫਿਰ ਆਪਾਂ ਸਮਝ ਸਕਦੇ ਹਾਂ ਬਾਕੀ ਆਪਣੇ ਖੇਤ ਵਿੱਚ ਜਿਹੜਾ ਬੈਕਟੀਰੀਅਲ ਲੀਫ ਬਲਾਈਟ ਦਾ ਜਿਹੜਾ ਅਟੈਕ ਚੁੱਕ ਹੋ ਚੁੱਕਾ ਹੈ। ਪਰ ਐਵੇਂ ਜਿਹੜਾ ਬਿਨਾਂ ਵਜ੍ਹਾ ਤੋਂ ਆਪਾਂ ਪੀਲੇ ਪੱਤੇ ਦੇਖ ਕੇ ਸਪਰੇਆਂ ਕੀਤੀ ਜਾਣੀਆਂ, ਉਹ ਕਿਸਾਨ ਵੀਰੋ ਹਰ ਇੱਕ ਪੀਲਾ ਪੱਤਾ ਜਿਹੜਾ ਉਹ ਬੈਕਟੀਰੀਅਲ ਲੀਫ ਬਲਾਈਟ ਨਹੀਂ ਹੁੰਦੀ। ਇਸ ਚੀਜ਼ ਨੂੰ ਸਮਝਣਾ ਚਾਹੀਦਾ ਅਤੇ ਫਾਲਤੂ ਐਵੇਂ ਖਰਚਾ ਕਰਨ ਤੋਂ ਬਚਣਾ ਚਾਹੀਦਾ, ਕਿਉਂਕਿ ਇਹਨਾਂ ਦਿਨਾਂ 'ਚ ਕਿਸਾਨ ਕਾਫੀ ਕਿਸਾਨ ਵੀਰਾਂ ਜਿਹੜੀਆਂ ਸਪਰੇਆਂ ਲਗਭਗ ਕਰ ਚੁੱਕੇ ਹੁੰਦੇ ਆ, ਤਾਂ ਫਿਰ ਵੀ ਆਪਾਂ ਨੂੰ ਜਿਹੜਾ ਡਰ ਹੁੰਦਾ। ਅਤੇ ਜੇਕਰ ਤੁਸੀਂ ਆਹ ਵਾਲੀ ਸਪਰੇਅ ਕੀਤੀ ਜਿਹੜੀ ਆਪਾਂ ਤੁਹਾਨੂੰ ਵੀਡੀਓ ਦੱਸਾਂਗੇ, ਤਾਂ ਫਿਰ ਆਪਾਂ ਨੂੰ ਡਰਨ ਦੀ ਲੋੜ ਨਹੀਂ, ਕਿਉਂਕਿ ਉਹ ਜਿਹੜੀ ਆਪਣੇ ਖੇਤ ਦੇ ਵਿੱਚ ਬੈਕਟੀਰੀਅਲ ਲੀਫ ਬਲਾਈਟ ਨੂੰ ਆਉਣ ਨਹੀਂ ਦਿੰਦੀ। ਉਹ ਸਪਰੇਅ ਬਾਰੇ ਵੀ ਆਪਾਂ ਦੱਸਦੇ ਹਾਂ। ਸੋ ਜਿਹੜੇ ਵੀਰ ਆਪਣੀ ਵੀਡੀਓ ਚੈਨਲ 'ਤੇ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਵੀਡੀਓ ਪੇਜ 'ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਅਤੇ ਹੋਰ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਸੋ ਹੁਣ ਕਿਸਾਨ ਭਰਾ, ਆਪਾਂ ਤੁਹਾਨੂੰ ਦਿਖਾਉਣੇ ਵੀ ਅਸਲ ਦੇ ਵਿੱਚ ਜਦੋਂ ਆਪਣੇ ਖੇਤ ਦੇ ਵਿੱਚ ਬੈਕਟੀਰੀਆ ਲੀਫ ਬਲਾਈਟ, ਜਿਹਨੂੰ ਆਪਾਂ ਪੱਤਿਆਂ ਦਾ ਝੁਲਸ ਰੋਗ ਕਹਿ ਦਿੰਦੇ ਹਾਂ ਜਾਂ blb ਵੀ ਕਿਸਾਨ ਵੀਰ ਕਹਿ ਦਿੰਦੇ ਆ, ਉਹ ਜਦੋਂ ਆਪਾਂ ਸ਼ੁਰੂਆਤ ਕਰਦੀ ਪੱਤਾ ਕਦੋਂ ਦਾ, ਇਹ ਆਪਾਂ ਕਿਸਾਨ ਵੀਰ ਉਦਾਹਰਨ ਦੇ ਤੌਰ 'ਤੇ ਤੁਹਾਨੂੰ ਦੱਸ ਰਹੇ ਹਾਂ, ਪਰ ਇਹ ਅਸਲ ਦੇ ਵਿੱਚ blb ਨਹੀਂ ਹੈਗੀ। ਤਾਂ ਲੱਛਣ ਤੁਹਾਨੂੰ ਦਿਖਾਵਾਂਗੇ ਆਪਾਂ ਕਿ ਇੱਦਾਂ ਦੇ ਸ਼ੁਰੂਆਤ ਦੇ ਵਿੱਚ ਹੁੰਦੇ ਆ। ਸੋ ਕਿਸਾਨ ਵੀਰ, ਜਿਵੇਂ ਤੁਸੀਂ ਆਪਾਂ ਤਿੰਨ ਪੱਤੇ ਰੱਖੇ ਆ ਵੱਟ ਦੇ ਉੱਪਰ ਤੋੜ ਕੇ, ਜਿੱਦਾਂ ਜਿੱਦਾਂ ਬਿਮਾਰੀ ਆਪਣੇ ਖੇਤ 'ਚ ਵੱਧਦੀ ਆ, ਪਹਿਲਾਂ ਤੁਹਾਨੂੰ ਕਿਸਾਨ ਭਰਾ ਇੱਦਾਂ ਦੇ ਪੱਤੇ ਜਿਹੜੇ ਨਜ਼ਰ ਆਉਣਗੇ। ਇਹ ਵੀ ਕਿਸਾਨ ਭਰਾ ਆਪਾਂ ਵੱਟ ਦੇ ਨਾਲੋਂ ਪੱਤੇ ਤੋੜੇ ਆ, ਇਹਦੇ ਉੱਪਰ ਤੁਹਾਨੂੰ ਦਾਗ ਵੀ ਨਜ਼ਰ ਆ ਸਕਦੇ। ਜਿਹੜੀ ਆਪਾਂ ਰਾਉਂਡ ਅਪ ਸਪਰੇਅ ਕਰਦੇ ਨਾ ਜਾਂ ਆਪਾਂ ਫਟਾਫਟ ਕਰਦੇ, ਉਹਦੇ ਕਰਕੇ ਜਿਹੜੇ ਵੱਟਾਂ ਦੇ ਨਾਲ ਨਾਲ ਇੱਦਾਂ ਦੇ ਦਾਗ ਜਿਹੜੇ ਟਿਮਕਣੇ ਤੁਹਾਨੂੰ ਪੱਤੇ 'ਚ ਨਜ਼ਰ ਆ ਸਕਦੇ। ਇਹ ਤੋਂ ਕਈ ਵਾਰ ਆਪਾਂ ਬਲਾਸਟ ਰੋਗ ਸਮਝ ਲੈਂਦੇ, ਇਹ ਚੀਜ਼ ਵੀ ਤੋਂ ਵੀ ਆਪਾਂ ਨੂੰ ਬਚਣ ਦੀ ਲੋੜ ਹੁੰਦੀ ਆ, ਕਿਉਂਕਿ ਬਲਾਸਟ ਰੋਗ ਦੇ ਵਿੱਚ ਜਿਹੜਾ ਵਿੱਚੋਂ ਜਿਹੜਾ ਦਾਗ ਹੁੰਦਾ ਉਹ ਚਿੱਟਾ ਹੁੰਦਾ। ਪਹਿਲਾਂ ਤੁਹਾਨੂੰ ਇੱਦਾਂ ਦਾ ਪੀਲਾ ਪੱਤਾ ਨਜ਼ਰ ਆਊਗਾ। ਜ਼ਿਆਦਾ ਕਿਸਾਨ ਵੀਰ ਇਹਨੂੰ ਚੀਜ਼ ਨੂੰ ਵੇਖ ਕੇ ਨਾ ਡਰ ਜਾਂਦੇ ਆ। ਤਾਂ ਜੇਕਰ ਕਿਸਾਨ ਵੀਰ ਇਸ ਚੀਜ਼ ਨੂੰ ਤੁਸੀਂ ਧਿਆਨ ਜ਼ਰੂਰ ਆਪਾਂ ਰੱਖਣਾ, ਇਹ ਨਹੀਂ ਵੀ ਆਪਾਂ ਅਣਗੌਲੀ ਕਰ ਦੇਣੀ, ਧਿਆਨ ਰੱਖਣਾ। ਜਦੋਂ ਇਹ ਪੱਤਾ ਆਪਾਂ ਦੋ ਤੋਂ ਤਿੰਨ ਦਿਨ ਦੇਖਦੇ ਰਹੇ, ਜੇਕਰ ਤੁਹਾਨੂੰ ਦੋ ਚਾਰ ਦਿਨ ਪੱਤਾ ਇੱਦਾਂ ਦੇ ਨਜ਼ਰ ਆਏ ਤਾਂ ਸਮਝ ਲੈਣਾ ਇਹ ਕੁਦਰਤੀ ਆ ਅਤੇ ਇਹਦੇ ਵਿੱਚ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ। ਪਰ ਜੇਕਰ ਤੁਹਾਨੂੰ ਤਿੰਨੇ ਤੀਜਾ ਜਾਂ ਚੌਥੇ ਦਿਨ ਤੱਕ ਪੱਤਾ ਇੱਦਾਂ ਦਾ ਸ਼ੁਰੂ ਹੋ ਗਿਆ, ਜਿਵੇਂ ਆਹ ਦੇਖੋ ਕਿ ਪੱਤਾ ਪੀਲਾ ਪੈਣ ਤੋਂ ਬਾਅਦ ਸਾਈਡ ਸੁੱਕਣੀ ਉਹ ਸ਼ੁਰੂ ਹੋ ਗਈ, ਜਾਂ ਤਾਂ ਕਿਸਾਨ ਪਰ ਇਹਦੇ ਵਿੱਚ ਕਿਉਂਕਿ ਇਹ ਜਿਹੜੀ ਬੈਕਟੀਰੀਆ ਲੀਫ ਬਲਾਈਟ ਹੈ ਇਹ ਉੱਪਰ ਵੱਲੋਂ ਥੱਲੇ ਨੂੰ ਜਾਂਦੀ ਬਿਮਾਰੀ, ਕਿਉਂਕਿ ਕਈ ਵਾਰ ਆਪਾਂ ਨਾ ਜੜ੍ਹਾਂ ਵੱਲੋਂ ਪੱਤੇ ਸੁੱਕੇ ਦੇਖ ਕੇ ਵੀ ਆਪਾਂ ਡਰ ਜਾਂਦੇ ਹਾਂ। ਅਸਲ ਜਿਹੜੀ ਇਹ ਬੈਕਟੀਰੀਆ ਵਾਲੀ ਫੰਗਸ ਆ, ਇਹ ਉੱਪਰ ਵਾਲੀ ਨੋਕ ਤੋਂ ਸ਼ੁਰੂ ਹੁੰਦੀ ਆ, ਨੋਕ ਤੋਂ ਹੀ ਪੱਤਾ ਪੀਲਾ ਪੈਣਾ ਸ਼ੁਰੂ ਹੋ ਜਾਂਦਾ ਅਤੇ ਥੱਲੇ ਵੱਲ ਨੂੰ ਜਿਹੜੀ ਬਿਮਾਰੀ ਵੱਧਦੀ ਜਾਂਦੀ ਆ। ਇਸ ਚੀਜ਼ ਦਾ ਵੀ ਆਪਾਂ ਜਾਂ ਤਾਂ ਸਾਈਡ ਕਿਸਾਨ ਭਰਾ ਇਹਦੀ ਸੁੱਕਦੀ ਹੈ ਇੱਕ ਜਿਵੇਂ ਲੈਫਟ ਜਾਂ ਰਾਈਟ, ਜਾਂ ਜਿਹੜੀ ਆ ਵਿੱਚ ਇਹਦੇ ਲੀਕ ਹੁੰਦੀ ਇੱਕ, ਪੱਤੇ ਇਹ ਵੀ ਜਿਹੜੀ ਥੱਲੇ ਵੱਲ ਨੂੰ ਸੁੱਕਣੀ ਸ਼ੁਰੂ ਹੋ ਜੂਗੀ। ਤਾਂ ਇਹ ਜਿਹੜਾ ਜਦੋਂ ਫੈਲਦੀ ਆ, ਉੱਪਰ ਵੱਲੋਂ ਸ਼ੁਰੂ ਹੋ ਕੇ ਤਾਂ ਥੱਲੇ ਵੱਲ ਨੂੰ ਡੇਢ ਤੋਂ ਦੋ ਗਿੱਠਾਂ ਪੱਤਾ ਜਾਂ ਪੂਰੇ ਦਾ ਪੂਰਾ ਪੱਤਾ ਸੁੱਕਦਾ। ਤਾਂ ਇਸ ਚੀਜ਼ ਨੂੰ ਆਪਾਂ ਧਿਆਨ 'ਚ ਰੱਖਣਾ। ਉਸ ਤੋਂ ਬਾਅਦ ਕਈ ਵਾਰ ਆਪਣੇ ਪੱਤੇ ਜਿਹੜੇ ਜ਼ਿਆਦਾ ਜਦੋਂ ਬਿਮਾਰੀ ਵੱਧਦੀ ਆ ਤਾਂ ਇੱਦਾਂ ਦੇ ਪੱਤੇ ਜਿਹੜੇ ਫੋਲਡ ਹੋ ਜਾਂਦੇ, ਯਾਨੀ ਕਿ ਸੁੱਕ ਕੇ ਪੱਤਾ ਇੱਦਾਂ ਦਾ ਫੋਲਡ ਹੋ ਜਾਂਦਾ। ਇੱਦਾਂ ਕਿਸਾਨ ਭਰਾਵੋ ਜੇਕਰ ਤੁਹਾਨੂੰ ਨਜ਼ਰ ਆਉਂਦਾ ਜਾਂ ਤਾਂ ਉੱਪਰ ਵਾਲੇ ਪੱਤੇ, ਕਿਉਂਕਿ ਉੱਪਰੋਂ ਸ਼ੁਰੂ ਹੁੰਦੀ ਆ, ਆਪਾਂ ਥੱਲੇ ਵਾਲੇ ਪੱਤਿਆਂ 'ਤੇ ਗੌਰ ਨਹੀਂ ਕਰਨੀ। ਉੱਪਰ ਵੱਲੋਂ ਨੋਕਾ ਵੱਲੋਂ ਪ- ਬਿਮਾਰੀ ਸ਼ੁਰੂ ਹੁੰਦੀ, ਜੇਕਰ ਥੱਲੇ ਵੱਲ ਨੂੰ ਪੱਤੇ ਨੂੰ ਵੱਧ ਰਹੀ ਆ, ਆਪਾਂ ਜੇਕਰ ਇਸ ਚੀਜ਼ ਦੀ ਨਿਸ਼ਾਨੀ ਰੱਖਣੀ, ਕਿਉਂਕਿ ਜੇਕਰ ਆਪਾਂ ਗੌਰ ਰੱਖਣੀ, ਸਪਰੇਅ ਨਹੀਂ ਕਰਨੀ ਜਾਂ ਆਪਾਂ ਕੀਤੀ ਸਪਰੇਅ ਤੇ ਧਿਆਨ ਰੱਖਣਾ, ਤਾਂ ਆਪਾਂ ਇੱਕ ਪੱਤੇ ਬੂਟੇ ਨੂੰ ਜਿਹੜੀ ਨਿਸ਼ਾਨੀ ਲਾ ਲੈਣੀ ਆ, ਉਹਨੂੰ ਆਪਾਂ ਰੋਜ਼ ਦੇਖਦੇ ਰਹਿਣਾ। ਜੇ ਤਾਂ ਤੁਹਾਨੂੰ ਇੱਦਾਂ ਦੀ ਜਿਹੜੀ ਜਿਵੇਂ ਪ ਪੱਤੇ ਇਕੱਲੇ ਪੀਲੇ ਨਜ਼ਰ ਆ ਰਹੇ ਆ, ਦੋ ਚਾਰ ਦਿਨ ਤੁਸੀਂ ਦੇਖ ਰਹੇ ਹੋ ਉਹ ਚੀਜ਼ ਵੱਧ ਨਹੀਂ ਰਹੀ, ਤਾਂ ਆਪਾਂ ਉਹ ਤੋਂ ਡਰਨ ਦੀ ਲੋੜ ਨਹੀਂ। ਜੇਕਰ ਤੁਹਾਨੂੰ ਲੱਗਦਾ ਵੀ ਕੱਲ੍ਹ ਜਾਂ ਪਰਸੋਂ ਪੱਤੇ ਪੀਲੇ ਸੀ, ਹੁਣ ਜਿਹੜੇ ਪੱਤੇ ਸਾਈਡਾਂ ਤੋਂ ਸੁੱਕਣੇ ਸ਼ੁਰੂ ਹੋ ਗਏ, ਉਹ ਜਿਹੜੇ ਥੱਲੇ ਵੱਲ ਨੂੰ ਵਾਹਵਾ ਕਾਫੀ ਜ਼ਿਆਦਾ ਵੱਧ ਚੁੱਕੇ ਆ, ਜਾਂ ਫਿਰ ਤੁਹਾਨੂੰ ਕੋਈ ਪੱਤੇ ਇੱਦਾਂ ਦੇ ਨਜ਼ਰ ਆ ਰਹੇ ਆ, ਤਾਂ ਇਸ ਚੀਜ਼ ਤੋਂ ਆਪਾਂ ਸਮਝ ਸਕਦੇ ਹਾਂ ਆਪਣੇ ਖੇਤ ਜਿਹੜਾ ਬੈਕਟੀਰੀਅਲ ਲੀਫ ਬਲਾਈਟ ਆ ਆ ਜਿਹਦਾ ਅਟੈਕ ਹੋ ਚੁੱਕਾ ਹੈ। ਇਹ ਆਪਾਂ ਨੂੰ ਦੌਗੀਆਂ ਦੇ ਵਿੱਚ ਵੀ ਨਜ਼ਰ ਆ ਸਕਦੀ, ਕਿਉਂਕਿ ਦੌਗੀਆਂ ਜ਼ਿਆਦਾ ਨਜ਼ਰ ਆਉਂਦੀ ਆ ਕਿਤੇ ਕਿਤੇ ਆਪਾਂ ਨੂੰ ਟਿੱਬੀਆਂ ਦੇ ਵਿੱਚ। ਪਰ ਕਈ ਕਿਸਾਨ ਵੱਟਾਂ ਦੇ ਲਾਗੋਂ ਚੀਜ਼ ਨੂੰ ਦੇਖ ਲੈਂਦੇ ਆ, ਤਾਂ ਵੱਟਾਂ ਦੇ ਲਾਗੋਂ ਕਿਸਾਨ ਵੈਸੇ ਆਪਣੀ ਜਿਹੜੀ ਸਪਰੇਅ ਵੱਜੀ ਹੁੰਦੀ ਆ, ਉਹਦੇ ਤੋਂ ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਆਪਣੇ ਖੇਤ 'ਚ ਬੈਕਟੀਰੀਅਲ ਲੀਫ ਬਲਾਈਟ ਆਈ ਜਾਂ ਨਹੀਂ ਆਈ। ਆਪਾਂ ਨੂੰ ਉਹਦੇ ਖੇਤ ਦੇ ਵਿੱਚ ਵੜ ਕੇ ਦੇਖਣਾ ਚਾਹੀਦਾ, ਕਿਉਂਕਿ ਵੱਟਾਂ ਦੇ ਨਾਲ ਆਪਾਂ ਦੋ ਤੋਂ ਤਿੰਨ ਤਿੰਨ ਵਾਰ ਜਿਹੜੀ ਰਾਊਂਡ ਅਪ ਸਪਰੇਅ ਮਾਰੀ ਹੁੰਦੀ, ਉਹਦੇ ਕਰਕੇ ਜਿਹੜੇ ਪੱਤੇ ਆ ਸੜੇ ਹੁੰਦੇ ਜਾਂ ਬੂਟੇ ਬੂਟੇ 'ਤੇ ਸਟ੍ਰੈਸ ਆਈ ਹੁੰਦੀ ਆ। ਤਾਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਆਪਾਂ ਨੂੰ ਸਮਝ ਕੇ ਸਪਰੇਅ ਕਰਨੀ ਚਾਹੀਦੀ। ਜੇਕਰ ਇਕੱਲੇ ਪੱਤੇ ਪੀਲੇ, ਕਿਉਂਕਿ ਮੌਸਮ ਦੀ ਤਬਦੀਲੀ ਕਾਰਨ ਵੀ ਜਿਹੜੇ ਪੱਤੇ ਪੀਲੇ ਪੈ ਜਾਂਦੇ ਆ, ਬਾਅਦ ਵਿੱਚ ਆਪ ਐਟੋਮੈਟਿਕ ਜਿਹੜੇ ਠੀਕ ਹੋ ਜਾਂਦੇ ਆ। ਪਰ ਜੇਕਰ ਤੁਹਾਨੂੰ ਇੱਦਾਂ ਦੀਆਂ ਨਿਸ਼ਾਨੀਆਂ ਨਜ਼ਰ ਆ ਰਹੀਆਂ, ਬਾਕੀ ਜਿਹੜੇ ਕਿਸਾਨ ਵੀਰਾਂ ਨੇ ਕੋਈ ਫੰਗੀਸਾਈਡ ਦੇ ਨਾਲ ਬੈਕਟੀਰੀਆ ਵਾਲਾ ਜਿਹੜਾ ਵਰਤਿਆ, ਜਿਵੇਂ ਉਹਦੇ ਵਾਸਤੇ ਆਪਾਂ ਕਹਿ ਆਪਾਂ ਚਾਹੇ ਤੁਸੀਂ ਕਸਟੋਡੀਆ ਅਮਿਸਟੋਪ ਕੀਤੀ ਜਾਂ ਨਟੀਵੋ ਕੀਤੀ ਆ, ਕੁਝ ਹੱਦ ਤੱਕ ਇਹ ਜਿਹੜੀਆਂ ਇਸ ਚੀਜ਼ ਨੂੰ ਰੋਕਦੀਆਂ। ਪਰ ਜੇਕਰ ਤੂੰ ਇਹਨਾਂ ਦੇ ਇਹਨਾਂ ਕਿਸੇ ਵੀ ਦਵਾਈ ਤੁਸੀਂ ਫੰਗੀਸਾਈਡ ਕੋਈ ਵੀ ਹੋਰ ਕੀਤਾ, ਉਹਦੇ ਵਿੱਚ ਤੁਸੀਂ ਜਿਹੜਾ ਬੈਕਟੀਰੀਆ ਵਾਲਾ ਕੋਈ ਵੀ ਟੈਕਨੀਕਲ ਮਿਕਸ ਕੀਤਾ, ਜਿਵੇਂ ਕਸੂਗਾ ਮਾਈਸਿਨ ਜਾਂ ਜਿਹੜੀਆਂ ਆਪਾਂ ਪੁੜੀਆਂ ਦੱਸੀਆਂ ਸੀ ਟੈਟਰਾ ਵਾਲੀਆਂ, ਜਿਹਨੂੰ ਆਪਾਂ ਜਾਣੀ ਕਿ ਬੀ ਸੌ ਸਮੇਂ ਵਰਤਦੇ ਹਾਂ, ਜੇਕਰ ਤੁਸੀਂ ਇਹ ਜਿਹੜੇ ਪੁੜੀਆਂ ਪੀਲੀਆਂ ਪੁੜੀਆਂ ਜਾਂ ਫਿਰ ਕਸੂਗਾ ਮਾਈਸਿਨ ਵਰਤੀ, ਇਹਨਾਂ ਦੋਨਾਂ ਚੋਂ ਇੱਕ, ਕਿਉਂਕਿ ਦੋਨਾਂ ਦਾ ਕੰਮ ਕਰਨ ਦਾ ਤਰੀਕਾ ਸੇਮ ਹੀ। ਕਈ ਕਿਸਾਨ ਮੈਨੂੰ ਪੁੱਛ ਲੈਂਦੇ ਵੀ ਅਸੀਂ ਕਸੂਗਾ ਵਰ ਵਰਤੀਏ ਜਾਂ ਫਿਰ ਪੁੜੀਆਂ ਵਰਤੀਏ, ਤਾਂ ਕਿਸਾਨ ਭਰਾ ਦੋਨਾਂ ਦਾ ਕੰਮ ਕਰਨ ਦਾ ਬੈਕਟੀਰੀਆ ਦੇ ਕੰਮ ਕਰਦੇ, ਚਾਹੇ ਆਪਾਂ ਕਸੂਗਾ ਮਾਈਸਿਨ ਵਰਤ ਲਈਏ, ਉਹ ਵਰਤਣੀ ਤਾਂ ਤਿੰਨ ਸੌ ਐਮ ਐਲ, ਅਤੇ ਜਿਹੜੇ ਪੁੜੀਆਂ ਵਰਤਣੀਆਂ ਤਾਂ ਆਪਾਂ ਯਾਨੀ ਕਿ ਛੇ ਗ੍ਰਾਮ ਦੀ ਲਗਭਗ ਪੁੜੀ ਹੁੰਦੀ ਆ, ਅਤੇ ਆਪਾਂ ਤਿੰਨ ਤੋਂ ਚਾਰ ਪੁੜੀਆਂ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਕਿਸੇ ਵੀ ਹੋਰ ਫੰਗੀਸਾਈਡ ਦੇ ਨਾਲ ਮਿਕਸ ਕਰਕੇ। ਤਾਂ ਜੇਕਰ ਆਪਾਂ ਇਹ ਸਪਰੇਅ ਕੀਤੀ ਆ ਦੋ ਤੋਂ ਚਾਰ ਦਿਨ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ। ਅਤੇ ਜੇਕਰ ਆਪਾਂ ਨੂੰ ਲੱਗਦਾ ਵੀ ਆਪਣੇ ਖੇਤ 'ਚ ਇੱਦਾਂ ਦੇ ਲੱਛਣ ਨਜ਼ਰ ਆਉਂਦੇ, ਸਪਰੇਅ ਕੀਤੀ ਨੂੰ ਆਪਾਂ ਨੂੰ ਪੰਦਰਾਂ ਤੋਂ ਵੀਹ ਦਿਨ ਹੋ ਚੁੱਕੇ ਆ, ਤਾਂ ਫਿਰ ਇਹ 'ਤੇ ਗੌਰ ਕਰਨ ਦੀ ਜ਼ਰੂਰਤ ਹੁੰਦੀ ਆ। ਦੋ ਚਾਰ ਦਿਨ ਤੁਸੀਂ ਦੇਖੋ, ਜੇਕਰ ਇਹ ਚੀਜ਼ ਵੱਧ ਰਹੀ ਤਾਂ ਸਪਰੇਅ ਕਰਨ ਦੀ ਜ਼ਰੂਰਤ ਆ।
ਜੇਕਰ ਇਹ ਨਹੀਂ ਵੱਧ ਰਹੀ ਤਾਂ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਹੈ ਨਹੀਂ ਗੀ। ਬਾਕੀ ਜਦੋਂ ਲੇਬਰ ਕਿਸੇ ਖੇਤ 'ਚੋਂ ਆਉਂਦੀ, ਉਸ ਚੀਜ਼ ਦਾ ਧਿਆਨ ਰੱਖਣਾ ਵੀ ਲੇਬਰ ਆਪ ਦੂਜੇ ਖੇਤ 'ਚੋਂ ਆਪਣੇ ਖੇਤ 'ਚ ਬਿਮਾਰੀ ਲੈ ਕੇ ਨਾ ਆ ਜਾਵੇ। ਇਹਦੇ ਕਾਰਨ ਜਿਹੜੀ ਬਹੁਤ ਜ਼ਿਆਦਾ ਬਿਮਾਰੀ ਵੱਧ ਰਹੀ ਆ। ਇਹ ਵੀ ਕਾਰਨ ਹੈਗਾ, ਜਦੋਂ ਦੂਜੇ ਖੇਤ 'ਚ, ਬੈਕਟੀਰੀਆ ਵਾਲੇ ਖੇਤ 'ਚੋਂ ਆਪਣੇ ਖੇਤ 'ਚ ਲੇਬਰ ਸਪਰੇਅ ਕਰਦੀ ਆ, ਉਹਦੇ ਨਾਲ ਆਪਣੇ ਖੇਤ ਜਿਹੜੀ ਬਿਮਾਰੀ ਐਂਟਰ ਕਰਦੀ ਹੈ। ਇਸ ਚੀਜ਼ ਤੋਂ ਥੋੜ੍ਹਾ ਜਿਹਾ ਆਪਾਂ ਨੂੰ ਧਿਆਨ ਰੱਖਣ ਦੀ ਲੋੜ ਆ। ਸੋ ਹੋਰ ਕੋਈ ਜਾਣਕਾਰੀ ਜੇ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ। ਬਹੁਤ ਬਹੁਤ ਧੰਨਵਾਦ।